ਅਤੇ ਹੁਣ ਖਬਰਾਂ ਵਿਸਥਾਰ ਨਾਲ। ਬੀਤੇ ਦਿਨੀ ਜੰਡਿਆਲਾ ਦੇ ਇਲਾਕੇ ਵਿੱਚ ਇੱਕ ਦੁਕਾਨ ਦੇ ਉੱਤੇ ਤਿੰਨ ਨੌਜਵਾਨਾਂ ਵੱਲੋਂ ਅੰਨ੍ਹੇਵਾਹ ਫਾਇਰਿੰਗ ਕੀਤੀ ਗਈ ਸੀ, ਜਿਸ ਤੋਂ ਬਾਅਦ ਜੰਡਿਆਲਾ ਪੁਲਿਸ ਵੱਲੋਂ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਅਤੇ ਤੀਜੇ ਦੀ ਲਗਾਤਾਰ ਭਾਲ ਕੀਤੀ ਜਾ ਰਹੀ ਸੀ। ਜੰਡਿਆਲਾ ਪੁਲਿਸ ਵੱਲੋਂ ਨਾਕੇ ਦੌਰਾਨ ਉਸ ਤੀਜੇ ਨੌਜਵਾਨ ਨੂੰ ਰੋਕਣ ਦੀ ਕੋਸ਼ਿਸ਼ ਕਰਨ ਤੇ ਉਸ ਵੱਲੋਂ ਪੁਲਿਸ ਤੇ ਅੰਨ੍ਹੇਵਾਹ ਫਾਇਰਿੰਗ ਕੀਤੀ ਗਈ। ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ ਕਰਦੇ ਹੋਏ ਪਹਿਲਾਂ ਤਾਂ ਹਵਾ ਵਿੱਚ ਫਾਇਰ ਕੀਤੀ ਗਈ ਅਤੇ ਉਸ ਤੋਂ ਬਾਅਦ ਉਸ ਦੇ ਉੱਤੇ ਵੀ ਫਾਇਰਿੰਗ ਕੀਤੀ ਗਈ, ਜਿਸ ਦੇ ਵਿੱਚ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਉਸ ਦੀ ਲੱਤ ਵਿੱਚ ਗੋਲੀ ਵੱਜੀ। ਦੋਸ਼ੀ ਦੀ ਪਹਿਚਾਣ ਬਲਜੀਤ ਸਿੰਘ ਉਰਫ ਬਿੱਲਾ ਵਜੋਂ ਹੋਈ ਹੈ, ਜੋ ਪਿੰਡ ਮੈਨੀਏ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਜੰਡਿਆਲਾ ਪੁਲਿਸ ਸਟੇਸ਼ਨ ਦੇ ਐਸਐਚਓ ਹਰਚੰਦ ਸਿੰਘ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਲਗਾਤਾਰ ਜਾਰੀ ਹੈ।
ਇਹ ਜੀ ਥੋੜੇ ਦਿਨ ਪਹਿਲਾਂ ਅ, ਮਿਤੀ ਤਿੰਨ ਪੰਜ ਪੱਚੀ ਨੂੰ ਇੱਕ ਸਤਿਗੁਰੂ ਕਲੈਕਸ਼ਨ ਵਾਲਿਆਂ ਦੀ ਸ਼ੋਰੂਮ ਦੇ ਉੱਤੇ ਫਾਇਰਿੰਗ ਕੀਤੀ ਸੀਗੀ। ਉਹ ਕੋਈ ਅ, ਵਿਦੇਸ਼ ਬੈਠੇ ਗੈਂਗਸਟਰ ਨੇ ਉਹਨਾਂ ਤੋਂ ਫਿਰੌਤੀ ਮੰਗੀ ਸੀ ਤੇ ਅ, ਉਹਨਾਂ ਨੂੰ ਕਾਲਾਂ ਆਉਂਦੀਆਂ ਸੀ ਧਮਕੀ ਭਰੀਆਂ, ਤੇ ਤਿੰਨ ਤਰੀਕ ਨੂੰ ਆਫਟਰ ਲੰਚ ਤਿੰਨ ਨੌਜਵਾਨ ਮੋਟਰਸਾਈਕਲ ਤੇ ਆਏ ਸੀ, ਮੂੰਹ ਬੱਧੇ ਸੀ ਉਹਨਾਂ ਨੇ, ਅੰਧਾ ਧੁੰਦ ਫਾਇਰਿੰਗ ਕੀਤੀ ਸੀ ਉਹਨਾਂ ਦੇ ਸ਼ੋਰੂਮ ਤੇ। ਇੱਕ ਲੜਕੀ ਉਹਨਾਂ ਦੇ ਜਿਹੜੀ ਸਰਵੈਂਟ ਸੀਗੀ, ਉਹ ਗੋਲੀ ਲੱਗ ਕੇ ਉਹ ਇੰਜਰਡ ਹੋਈ ਸੀ, ਜਿਹਨੂੰ ਅਸੀਂ ਤੁਰੰਤ ਹਸਪੀਟਲ ਐਡਮਿਟ ਕਰਾਇਆ ਸੀ, ਉਹ ਖਤਰੇ ਤੋਂ ਬਾਹਰ ਆ। ਉਸ ਉਹ ਜਿਹੜੇ ਤਿੰਨੇ ਦੋਸ਼ੀ ਸੀਗੇ, ਉਹ ਅ, ਦੋ ਉਹਨਾਂ ਦੇ ਵਿੱਚੋਂ ਅਸੀਂ ਪਹਿਲਾਂ ਗ੍ਰਿਫਤਾਰ ਕਰ ਲਏ ਸੀ। ਤੀਜੇ ਦੋਸ਼ੀ ਬਾਰੇ ਜਿਹੜੀ ਇਸ ਮੁਕੱਦਮੇ ਦੀ ਤਫਤੀਸ਼ ਦੇ ਸੰਬੰਧ ਵਿੱਚ ਮੈਂ ਤੇ ਤਫਤੀਸ਼ੀ ਅਫਸਰ ਐਸਆਈ ਨਰੇਸ਼ ਕੁਮਾਰ ਸਮੇਤ ਟੀਮ ਜਿਹੜੇ ਅੱਜ ਅਸੀਂ ਨਾਕਾ ਲਾਇਆ ਸੀ, ਸਾਨੂੰ ਇਤਲਾਹ ਮਿਲੀ ਸੀ ਕਿ ਜਿਹੜਾ ਤੀਜਾ ਮੁੱਖ ਦੋਸ਼ੀ ਆ, ਸ਼ੂਟਰ ਸੀ ਜਿਹੜਾ, ਉਹ ਅੱਜ ਸ਼ੇਖ ਫਤਿਹ ਵਾਲੀ ਸਾਈਡ ਤੋਂ ਨਹਿਰੇ ਨਹਿਰ ਜਿਹੜਾ ਇੱਧਰ ਨੂੰ ਜੰਡਿਆਲੇ ਵੱਲ ਨੂੰ ਆ ਰਿਹਾ ਵਾ, ਤੇ ਹੋ ਸਕਦਾ ਸੀ ਵੀ ਇਹ ਅੱਜ ਫੇਰ ਉੱਥੇ ਫਾਇਰਿੰਗ ਕਰਦਾ, ਕਿਉਂਕਿ ਇਹਦੇ ਕੋਲ ਪਿਸਟਲ ਸੀਗਾ, ਬੜਾ ਇੰਪੋਰਟਡ ਪਿਸਟਲ ਸੀਗਾ, ਤੇ ਅੱਜ ਇਹ ਫੇਰ ਅ, ਕੋਈ ਵਾਰਦਾਤ ਕਰ ਸਕਦਾ ਸੀਗਾ। ਅਸੀਂ ਇਹਨੂੰ ਜਦੋਂ ਰੁਕਣ ਦਾ ਇਸ਼ਾਰਾ ਕੀਤਾ, ਇਹਨੇ ਬਿਨਾਂ ਬੇਝਿਜਕ ਨਿਡਰ ਹੋ ਕੇ ਸਿੱਧੀ ਸਾਡੇ ਤੇ ਫਾਇਰਿੰਗ ਸ਼ੁਰੂ ਕਰਤੀ, ਤੇ ਅੱਗੋਂ ਜਵਾਬੀ ਕਾਰਵਾਈ 'ਚ ਸਾਡੇ ਬਚਾਅ ਲਈ ਅ, ਸਾਡੀ ਪੁਲਿਸ ਟੀਮ ਨੇ ਵੀ ਜਿਹੜੀ ਆ ਅ, ਦੋ ਫਾਇਰ ਕੀਤੇ। ਇੱਕ ਪਹਿਲਾਂ ਹਵਾਈ ਫਾਇਰ ਕੀਤਾ, ਇਹਨੂੰ ਅ, ਇਸ਼ਾਰਾ ਕੀਤਾ ਵੀ ਤੂੰ ਬਿਲਕੁਲ ਫਾਇਰਿੰਗ ਨਾ ਕਰ, ਪਰ ਇਹ ਨਹੀਂ ਰੁਕਿਆ। ਫਿਰ ਦੂਜਾ ਫਾਇਰ ਜਿਹੜਾ ਵਾ ਸਿੱਧਾ ਕੀਤਾ, ਜੋ ਇਹਦੀ ਲੱਤ ਤੇ ਲੱਗਾ ਵਾ, ਤੇ ਇਹਨੂੰ ਅਸੀਂ ਜਿਹੜਾ ਵਾ ਅ, ਤੁਰੰਤ ਇਲਾਜ ਲਈ ਸਿਵਲ ਹਸਪੀਟਲ ਭੇਜ ਦਿੱਤਾ ਵਾ ਅੰਮ੍ਰਿਤਸਰ। ਇਸ ਗੈਂਗ ਵੱਲੋਂ ਲਗਾਤਾਰ ਵਪਾਰੀਆਂ ਨੂੰ ਫਿਰੌਤੀਆਂ ਦੇ ਫੋਨ ਕੀਤੇ ਜਾ ਰਹੇ ਸੀ, ਉੱਥੇ ਫਾਇਰਿੰਗ ਕੀਤੀ ਜਾ ਰਹੀ ਸੀ, ਤੇ ਜਿਹੜੇ ਇਹ ਗੈਂਗ ਦੇ ਸਾਰੇ ਦੋਸ਼ੀ ਜਿਹੜੇ ਆ ਅਸੀਂ ਗ੍ਰਿਫਤਾਰ ਕਰ ਲਏ ਆ, ਤੇ ਅ, ਬਿਲਕੁਲ ਜਿਹੜਾ ਵਾ ਅਸੀਂ ਇਹੋ ਜਿਹੇ ਕ੍ਰਾਈਮ ਨੂੰ ਰੋਕਣ ਦੇ ਵਿੱਚ ਸਫਲ ਹੋਵਾਂਗੇ। ਤੁਹਾਡਾ ਸਹਿਯੋਗ ਚਾਹੀਦਾ ਵਾ, ਪਬਲਿਕ ਦਾ ਸਹਿਯੋਗ ਚਾਹੀਦਾ ਵਾ।